ਤੇ ਗੱਲ ਕਰਦੇ ਹਾਂ ਹੁਣ ਪੰਜਾਬ ਵਿੱਚ ਸਰਕਾਰੀ ਡਾਕਟਰਾਂ ਦੀ ਹੜਤਾਲ ਦੀ, ਜਿਸ ਨੂੰ ਲੈ ਕੇ ਮਰੀਜ਼ਾਂ ਦੀ ਮੁਸ਼ਕਿਲ ਲਗਾਤਾਰ ਬੀਤੇ 3 ਦਿਨਾਂ ਤੋਂ ਬਣੀ ਨਜ਼ਰ ਆਈ ਹੈ, ਕਿਉਂਕਿ ਇੱਥੇ 3-3 ਘੰਟੇ ਦਾ ਜਿਹੜਾ ਹੈ OPD ਸੇਵਾਵਾਂ ਬੰਦ ਸਨ। ਲੇਕਿਨ ਹੁਣ ਹੋਰ ਵਧੀ ਹੋਈ ਮੁਸ਼ਕਿਲਾਂ ਨਜ਼ਰ ਆ ਰਹੀਆਂ ਨੇ, ਕਿਉਂਕਿ ਅੱਜ ਪੂਰਾ ਦਿਨ ਸਾਰੇ ਹਸਪਤਾਲਾਂ ਦੀ OPD ਬੰਦ ਰਹੇਗੀ। ਜੀ ਹਾਂ, ਬੀਤੇ ਦਿਨ ਜਿਸ ਤਰ੍ਹਾਂ ਦੇ ਨਾਲ ਇਹ ਮੀਟਿੰਗ ਹੋਈ ਔਰ ਇੱਕ ਵਾਰ ਲੱਗਿਆ ਕਿ ਸਹਿਮਤੀ ਬਣ ਗਈ ਹੈ, ਸਰਕਾਰ ਮੰਨ ਗਈ ਹੈ ਤੇ ਹੁਣ ਜਿਹੜੀਆਂ ਨੇ ਸੇਵਾਵਾਂ ਸੁਚਾਰੂ ਰੂਪ ਨਾਲ ਚੱਲਣਗੀਆਂ, ਲੇਕਿਨ ਇੱਥੇ ਲਿਖਤੀ ਭਰੋਸਾ ਨਾ ਮਿਲਣ ਦੇ ਚਲਦਿਆਂ ਪੂਰਾ ਦਿਨ ਅੱਜ OPD ਸੇਵਾਵਾਂ ਬੰਦ ਰਹਿਣਗੀਆਂ। ਅਗਲੇ 4 ਦਿਨਾਂ ਤੱਕ OPD ਸੇਵਾਵਾਂ ਬੰਦ ਰੱਖਣ ਦਾ ਫੈਸਲਾ ਕੀਤਾ ਗਿਆ ਹੈ। PCMSA ਵੱਲੋਂ ਇੱਥੇ ਐਲਾਨ ਕੀਤਾ ਗਿਆ। 15 ਸਤੰਬਰ ਤੱਕ ਸਰਕਾਰੀ ਹਸਪਤਾਲਾਂ ਦੇ ਡਾਕਟਰ ਹੜਤਾਲ ਤੇ ਰਹਿਣਗੇ। ਪੰਜਾਬ ਸਰਕਾਰ ਵੱਲੋਂ ਲਿਖਤੀ ਭਰੋਸਾ ਨਾ ਦੇਣ ਤੋਂ ਡਾਕਟਰ ਬੇਹੱਦ ਭੜਕੇ ਤੇ ਰੋਸ ਵਿੱਚ ਨੇ। ਬੀਤੇ ਦਿਨ ਸਰਕਾਰ ਨਾਲ ਗੱਲਬਾਤ ਦੌਰਾਨ ਇੱਥੇ ਸਹਿਮਤੀ ਨਹੀਂ ਬਣ ਪਾਈ। ਸੋ ਅਜਿਹੇ ਵਿਚਕਾਰ ਇਹ ਮਸਲਾ ਫਿਲਹਾਲ ਹੱਲ ਹੋਣ ਦੀ ਬਜਾਏ ਹੁਣ ਹੋਰ ਵੀ ਜ਼ਿਆਦਾ ਉਲਝਦਾ ਨਜ਼ਰ ਆ ਰਿਹਾ ਹੈ, ਕਿਉਂਕਿ ਸਭ ਤੋਂ ਜ਼ਿਆਦਾ ਖੱਜਲ ਖੁਆਰੀ ਮਰੀਜ਼ਾਂ ਦੀ ਹੋਣ ਵਾਲੀ ਹੈ, ਕਿਉਂਕਿ 3 ਦਿਨਾਂ ਤੋਂ OPD ਸੇਵਾਵਾਂ 3-3 ਘੰਟੇ ਲਈ 8 ਤੋਂ 11 ਵਜੇ ਤੱਕ ਬੰਦ ਸਨ। ਲੇਕਿਨ ਉਮੀਦ ਕੀਤੀ ਜਾ ਰਹੀ ਸੀ ਕਿ ਜਿਹੜੀ ਬੀਤੇ ਦਿਨ ਮੀਟਿੰਗ ਹੈ ਉਸ ਵਿੱਚ ਕੋਈ ਸਿੱਟਾ ਨਿਕਲੇਗਾ ਤੇ ਫਿਰ ਸੁਚਾਰੂ ਰੂਪ ਦੇ ਨਾਲ ਜਿਹੜੀਆਂ ਸੇਵਾਵਾਂ ਇਹਨਾਂ ਹਸਪਤਾਲਾਂ 'ਚ ਮਰੀਜ਼ਾਂ ਨੂੰ ਮਿਲ ਪਾਉਣਗੀਆਂ, ਲੇਕਿਨ ਹੁਣ ਪੂਰਾ ਦਿਨ ਹੀ OPD ਸੇਵਾਵਾਂ ਬੰਦ ਰਹਿਣਗੀਆਂ। ਸੋ ਅਜਿਹੇ ਵਿਚਕਾਰ ਜਿਹੜੇ ਮਰੀਜ਼ ਦੂਰ ਦਰਾਡੇ ਤੋਂ ਇਲਾਜ ਲਈ ਆਉਂਦੇ ਨੇ, ਉਹਨਾਂ ਲਈ ਇੱਕ ਬੜੀ ਵੱਡੀ ਮੁਸ਼ਕਿਲ ਖੜੀ ਹੋਣ ਵਾਲੀ ਹੈ। ਰਵਿੰਦਰ ਮੀਤ ਸਾਡੇ ਨਾਲ ਜੁੜ ਚੁੱਕੇ ਨੇ। ਰਵਿੰਦਰ, ਬੀਤੇ ਦਿਨ ਦੀ ਮੀਟਿੰਗ ਤੇ ਸਭ ਦੀਆਂ ਨਜ਼ਰਾਂ ਸਨ। ਹਾਲਾਂਕਿ ਇੱਕ ਵਾਰੀ ਤਾਂ ਲੱਗਿਆ ਸੀ ਕਿ ਸਹਿਮਤੀ ਬਣ ਰਹੀ ਹੈ ਔਰ ਸ਼ਾਇਦ ਸੁਚਾਰੂ ਰੂਪ ਦੇ ਨਾਲ OPD ਸੇਵਾਵਾਂ ਚੱਲਣਗੀਆਂ, ਲੇਕਿਨ ਮਾਮਲਾ ਇੱਥੇ ਸੁਲਝਾ ਨਹੀਂ ਔਰ ਮੁਸ਼ਕਿਲ ਹੁਣ ਹੋਰ ਵੱਧ ਚੁੱਕੀ ਹੈ।
ਬਿਲਕੁਲ, ਦੇਖੋ, ਕੱਲ ਜਿਹੜੀ ਮੀਟਿੰਗ ਹੋਈ ਹੈ ਸਬ ਕਮੇਟੀ ਦੇ ਨਾਲ, ਜਿਹਦੇ ਚ ਹਰਪਾਲ ਸਿੰਘ ਚੀਮਾ ਵੀ ਸੀਗੇ ਤੇ ਨਾਲ ਨਾਲ ਡਾਕਟਰ ਬਲਵੀਰ ਸਿੰਘ ਸੀਗੇ, ਦੋ ਮੰਤਰੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਸੀਗੇ ਤੇ ਨਾਲ ਸੀਗੇ PCMS association ਦੇ ਤਮਾਮ ਜਿਹੜੇ ਅਹੁਦੇਦਾਰ ਸੀਗੇ। ਮੀਟਿੰਗ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਹੋਈ ਸੀ, ਲੇਕਿਨ ਸੁਖਾਵੇਂ ਮਾਹੌਲ ਦੇ ਵਿੱਚ ਹੋਣ ਦੇ ਬਾਵਜੂਦ ਜਿਹੜਾ ਐਲਾਨ ਕੀਤਾ ਗਿਆ ਕਿ ਅਸੀਂ 3-4 ਦਿਨਾਂ ਤੱਕ ਪੰਜਾਬ 'ਚ ਜਿਹੜੀ OPD ਸੇਵਾਵਾਂ ਹੈਗੀਆਂ ਨੇ ਉਹ ਬੰਦ ਰੱਖਾਂਗੇ। ਹਾਲਾਂਕਿ ਸਿਵਲ ਹਸਪਤਾਲ, ਡਿਸਪੈਂਸਰੀਆਂ ਤੇ ਜਿਹੜੇ ਆਮ ਆਦਮੀ ਕਲੀਨਿਕ ਨੇ ਉਹਦੇ ਵਿੱਚ ਇਹ ਹੜਤਾਲ ਜਾਰੀ ਰਹੇਗੀ, ਬੰਦ ਰਹਿਣਗੇ ਹਸਪਤਾਲ, ਜਿਹਦੇ ਕਰਕੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ। ਹਾਲਾਂਕਿ ਜਿਹੜੀਆਂ ਮੰਗਾਂ ਹੈਗੀਆਂ, ਸਰਕਾਰ ਵੱਲੋਂ ਦਾਅਵਾ ਕੀਤਾ ਗਿਆ, ਡਾਕਟਰ ਬਲਵੀਰ ਸਿੰਘ ਵੱਲੋਂ ਇੱਕ ਵੀਡੀਓ ਬਾਈਟ ਵੀ ਜਾਰੀ ਕੀਤੀ ਗਈ, ਜਿਹਦੇ ਵਿੱਚ ਇਹ ਸਪਸ਼ਟ ਤੌਰ ਤੇ ਕਿਹਾ ਗਿਆ ਕਿ ਅਸੀਂ ਸਾਰੀਆਂ ਮੰਗਾਂ ਮੰਨਣ ਨੂੰ ਤਿਆਰ ਹੈਗੇ ਆ, ਲੇਕਿਨ ਲਿਖਤ ਰੂਪ ਦੇ ਵਿੱਚ ਕਿਸੇ ਵੀ ਤਰੀਕੇ ਦਾ ਭਰੋਸਾ ਦੇਣ ਲਈ ਤਿਆਰ ਨਹੀਂ ਸੀਗੀ ਪੰਜਾਬ ਸਰਕਾਰ, ਜਿਹਦੇ ਵਿਰੋਧ ਦੇ ਵਿੱਚ ਜੋ PCMS association ਹੈ ਉਹਨਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਅਸੀਂ 4 ਦਿਨ ਤੱਕ ਪੰਜਾਬ ਦੇ ਵਿੱਚ OPD ਸੇਵਾ ਮੁਕੰਮਲ ਤੌਰ ਤੇ ਪੂਰੇ ਦਿਨ ਲਈ ਬੰਦ ਰੱਖਾਂਗੇ। ਹਾਲਾਂਕਿ ਇਸ ਤੋਂ ਪਹਿਲਾਂ 3 ਦਿਨ ਤੱਕ OPD ਬੰਦ ਰਹੀ ਸੀਗੀ, 9, 10 ਤੇ 11 ਸਤੰਬਰ ਨੂੰ ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ, ਤਾਂ ਸਿਹਤ ਸੇਵਾਵਾਂ ਬੁਰੀ ਤਰੀਕੇ ਨਾਲ ਪ੍ਰਭਾਵਿਤ ਹੋਈਆਂ ਸੀ ਇਸ ਦੌਰਾਨ। ਤਾਂ ਅੱਜ ਪੂਰਾ ਦਿਨ, ਯਾਨੀ ਕਿ ਅੱਜ ਸਵੇਰੇ 8 ਵਜੇ ਤੋਂ ਲੈ ਕੇ 2 ਵਜੇ ਤੱਕ ਫੁੱਲ ਡੇ OPD ਸੇਵਾਵਾਂ ਬੰਦ ਰਹਿਣਗੀਆਂ। ਤਸਵੀਰਾਂ ਤੁਹਾਨੂੰ ਦਿਖਾ ਵੀ ਦਿੰਨੇ ਆ ਕਿ ਜਿਹੜੇ ਰਜਿਸਟ੍ਰੇਸ਼ਨ ਕਾਊਂਟਰ ਹੈਗੇ ਨੇ ਇਹ ਵੀ ਬੰਦ ਕੀਤੇ ਗਏ ਨੇ ਪੂਰੀ ਤਰੀਕੇ ਦੇ ਨਾਲ। ਦੇਖੋ ਤੁਸੀਂ, ਅੱਜ ਕੋਈ ਲਾਈਨ ਵੀ ਨਹੀਂ, ਲੋਕ ਅਵੇਅਰ ਜ਼ਰੂਰ ਹੋ ਗਏ ਨੇ ਕਿ ਇੱਥੇ ਖੁੱਲੇਗਾ ਨਹੀਂ ਅੱਜ। ਤਾਂ ਲੋਕ ਜਿਹੜੇ ਹੈਗੇ ਆ ਉਹ ਅਵੇਅਰ ਜ਼ਰੂਰ ਹੋ ਗਏ ਨੇ ਕਿ ਇੱਥੇ ਉਹਨਾਂ ਨੂੰ ਪਤਾ ਜ਼ਰੂਰ ਲੱਗ ਗਿਆ ਕਿ OPD ਸੇਵਾਵਾਂ ਬੰਦ ਰਹਿਣਗੀਆਂ, ਇਸ ਕਰਕੇ ਲਾਈਨਾਂ ਅੱਜ ਨਹੀਂ ਲੱਗੀਆਂ। ਲੇਕਿਨ ਪਿਛਲੇ 3 ਦਿਨ ਲਗਾਤਾਰ ਸੇਵਾਵਾਂ ਬੰਦ ਜ਼ਰੂਰ ਰਹੀਆਂ ਨੇ, ਤਾਂ ਉਹਦੇ ਕਰਕੇ ਵੱਡੇ ਪੱਧਰ ਤੇ ਸਿਹਤ ਸੇਵਾਵਾਂ ਜਿਹੜੀਆਂ ਹੈਗੀਆਂ ਨੇ ਉਹ ਪ੍ਰਭਾਵਿਤ ਹੋਈਆਂ ਨੇ। ਤਾਂ ਮੰਗਾਂ ਜਿਹੜੀਆਂ ਰਾਧਾ ਹੈਗੀਆਂ ਸੀਗੀਆਂ, ਉਹ ਮੰਗਾਂ ਮੁੱਖ ਤੌਰ ਤੇ ਪ੍ਰਮੋਸ਼ਨ ਦੀਆਂ ਮੰਗ ਸੀਗੀ। ਇਸ ਤੋਂ ਇਲਾਵਾ ਜਿਹੜੀਆਂ ਖਾਲੀ ਪਈਆਂ ਅਸਾਮੀਆਂ ਨੇ ਉਹਨਾਂ ਨੂੰ ਭਰਨ ਦੀ ਮੰਗ ਸੀਗੀ। ਨਾਲ ਨਾਲ ਡਾਕਟਰਸ ਜਿਹੜੇ ਹੈਗੇ ਨੇ ਉਹਨਾਂ ਦੀ ਸੁਰੱਖਿਆ ਨਾਲ ਸੰਬੰਧਿਤ ਇਹ ਸੀਗਾ ਕਿ ਸੁਰੱਖਿਆ ਯਕੀਨੀ ਬਣਾਈ ਜਾਵੇ।
ਜੀ।
ਤਾਂ ਇਹ ਤਮਾਮ ਮੰਗਾਂ ਨੂੰ ਲੈ ਕੇ ਜਿਹੜਾ ਲਗਾਤਾਰ ਡਾਕਟਰਸ ਹੜਤਾਲ ਕਰ ਰਹੇ ਸੀ, ਕਾਫੀ ਸਮੇਂ ਦੇ ਉੱਤੋਂ ਇਹ ਗੱਲਬਾਤ ਲਗਾਤਾਰ ਉੱਠ ਰਹੀ ਸੀਗੀ, ਲੇਕਿਨ ਲਿਖਤ ਭਰੋਸਾ ਕਿਉਂ ਨਹੀਂ ਦਿੱਤਾ ਜਾ ਰਿਹਾ? ਇਹ ਸਭ ਤੋਂ ਵੱਡਾ ਸਵਾਲ ਜਿਹੜਾ ਡਾਕਟਰਸ ਦੇ ਸਾਹਮਣੇ ਬਣਿਆ ਹੋਇਆ ਕਿ ਸਾਨੂੰ ਅਗਰ ਤੁਸੀਂ ਸਾਰੀਆਂ ਮੰਗਾਂ ਮੰਨਣ ਲਈ ਤਿਆਰ ਆ ਤਾਂ ਲਿਖਤ ਦੇ ਵਿੱਚ ਦੱਸ ਦਿਓ।
ਹੂੰ ਹੂੰ
ਤਾਂ ਇਹ ਲਿਖਤ ਦੇ ਵਿੱਚ ਸਰਕਾਰ ਵੱਲੋਂ ਨਹੀਂ ਦੱਸਿਆ ਗਿਆ।
ਬਿਲਕੁਲ, ਇੱਥੇ ਲਿਖਿਤ ਵਿੱਚ ਨਾ ਦੇਣਾ ਇਹ ਬੇਭਰੋਸਗੀ ਪੈਦਾ ਕਰਦਾ, ਜਿਸ ਦੇ ਚਲਦਿਆਂ ਰੇੜਕਾ ਬਣਿਆ ਔਰ ਇਸ ਦਾ ਖਾਮਿਆਜ਼ਾ ਮਰੀਜ਼ਾਂ ਨੂੰ ਭੁਗਤਣਾ ਪਏਗਾ ਜਿਹੜੇ ਇਲਾਜ ਲਈ ਆਉਣਗੇ ਲੇਕਿਨ ਖੱਜਲ ਖੁਆਰ ਹੋਣਗੇ। ਹੁਣ ਸਰਕਾਰ ਵੱਲੋਂ ਇਸ ਨੂੰ ਲੈ ਕੇ ਕੋਈ ਸਟੇਟਮੈਂਟ ਸਾਹਮਣੇ ਆਈ ਹੈ, ਰਵਿੰਦਰ?
ਬਿਲਕੁਲ, ਸਰਕਾਰ ਵੱਲੋਂ ਹਾਲਾਂਕਿ ਕੁਝ ਮੰਗਾਂ ਨੂੰ ਲੈ ਕੇ ਜਿਹੜੇ ਡਾਇਰੈਕਟਰ ਸਿਹਤ ਤੇ ਪਰਿਵਾਰ ਭਲਾਈ ਹੈਗੇ ਨੇ ਉਹਨਾਂ ਨਾਲ ਇੱਕ ਮੀਟਿੰਗ ਫਿਕਸ ਕੀਤੀ ਗਈ ਆ 19 ਤਰੀਕ ਦੀ। 19 ਤਰੀਕ ਨੂੰ, 19 ਨਵੰਬਰ ਨੂੰ ਇਹ ਮੀਟਿੰਗ ਹੋਏਗੀ ਜਿਹੜਾ ਡਾਇਰੈਕਟਰ ਦੇ ਦਫ਼ਤਰ ਦੇ ਵਿੱਚ। ਲੇਕਿਨ ਭਰੋਸਾ ਕਿਉਂ ਨਹੀਂ ਦਿੱਤਾ ਜਾ ਰਿਹਾ, ਇਹ ਜਿਹੜਾ ਕਾਰਨ ਹੈਗਾ ਇਹ ਬੜਾ ਸਪਸ਼ਟ ਤੌਰ ਤੇ ਡਾਕਟਰਾਂ ਦੇ ਵਿੱਚ ਬੇਭਰੋਸਗੀ ਵੀ ਦੇਖਣ ਨੂੰ ਮਿਲਦੀ ਹੈ।
ਹੂੰ
ਤਾਂ ਤਸਵੀਰਾਂ ਇੱਕ ਵਾਰ ਦਿਖਾ ਦੇ, ਲੋਕ ਆ ਰਹੇ ਆ, ਹਾਲਾਂਕਿ ਆ ਕੇ ਲਗਾਤਾਰ ਵਾਪਸ ਜਾ ਰਹੇ ਨੇ ਕਿਉਂਕਿ ਸੇਵਾਵਾਂ ਬੰਦ ਨੇ, ਇਹਦੇ ਕਰਕੇ ਲੋਕ ਤਾਂ ਪਰੇਸ਼ਾਨ ਜ਼ਾਹਿਰ ਤੌਰ ਤੇ ਹੋ ਹੀ ਰਹੇ ਨੇ। ਲੇਕਿਨ ਇੱਕ ਸਵਾਲ ਇਹ ਉੱਠਦਾ ਕਿ ਸਰਕਾਰ ਸਿਰਫ ਖਾਨਾ ਪੂਰਤੀ ਕਰਨਾ ਚਾਹੁੰਦੀ ਸੀਗੀ, ਗੱਲੀ ਬਾਤੀ ਇਹ ਸਾਰਾ ਭਰੋਸਾ ਦੇ ਕੇ ਉਸ ਤੋਂ ਬਾਅਦ ਕੀ ਸਰਕਾਰ ਨੇ ਸਭ ਕੁਝ ਕੰਮ ਜਿਹੜੇ ਹੈਗੇ ਨੇ।
ਬਿਲਕੁਲ, ਸ਼ਾਇਦ ਇਸ ਵੇਲੇ ਮੌਕੇ ਨੂੰ ਸੰਭਾਲਣਾ ਚਾਹੁੰਦੀ ਸੀਗੀ ਕਿ ਇੱਕ ਮੀਟਿੰਗ ਵਿੱਚ ਭਰੋਸਾ ਮਿਲ ਜਾਏ ਔਰ ਉਸ ਤੋਂ ਬਾਅਦ ਮੰਗਾਂ ਜੇ ਪੂਰੀਆਂ ਕਰਨੀਆਂ ਨਹੀਂ ਕਰਨੀਆਂ ਉਸ ਨੂੰ ਸ਼ਾਇਦ ਟਾਲਣਾ ਚਾਹੁੰਦੀ ਸੀਗੀ, ਲੇਕਿਨ ਇੱਥੇ ਹੁਣ ਲਿਖਤੀ ਭਰੋਸੇ ਨੂੰ ਲੈ ਕੇ ਜੋ ਰੇੜਕਾ ਬਣਿਆ, ਇਹ ਕਿਤੇ ਨਾ ਕਿਤੇ ਹੁਣ ਸਰਕਾਰ ਦੇ ਪਾਲੇ ਦੇ ਵਿੱਚ ਗੇਂਦ ਹੈ ਕਿ ਹੁਣ ਸਰਕਾਰ ਇਸ ਮਸਲੇ ਨੂੰ ਛੇਤੀ ਤੋਂ ਛੇਤੀ ਹੱਲ ਕਰੇ, ਕਿਉਂਕਿ ਜੇ ਮੀਟਿੰਗ ਸੱਦੀ ਹੈ ਔਰ ਜੇ ਤੁਸੀਂ ਮੰਗਾਂ ਪ੍ਰਵਾਨ ਕਰ ਰਹੇ ਹੋ ਤਾਂ ਫਿਰ ਉਸ ਨੂੰ ਲਿਖਤੀ ਦੇਣ ਵਿੱਚ ਕੀ ਉਸ ਵਿੱਚ ਉਹਨਾਂ ਨੂੰ ਪਰਹੇਜ਼ ਹੈ?
ਬਿਲਕੁਲ, ਦੇਖੋ ਇਹ ਸਭ ਤੋਂ ਵੱਡਾ ਸਵਾਲ ਸਰਕਾਰ ਦੀ ਇੱਛਾ ਸ਼ਕਤੀ ਤੇ ਉੱਠ ਰਿਹਾ ਕਿ ਸਰਕਾਰ ਨਹੀਂ ਚਾਹ ਰਹੀ ਕਿ ਜਿਹੜੀਆਂ ਇਹ ਮੰਗਾਂ ਪੂਰੀਆਂ ਹੋਣ, ਕਿਉਂਕਿ ਜੇ ਸਰਕਾਰ ਚਾਹ ਰਹੀ ਹੈ ਤਾਂ ਫਿਰ ਲਿਖਤ ਰੂਪ ਦੇ ਵਿੱਚ ਦੇਣ ਦੇ ਵਿੱਚ ਕੀ ਸਮੱਸਿਆ ਹੈਗੀ ਹੈ ਸਰਕਾਰ ਨੂੰ? ਇਹ ਸਭ ਤੋਂ ਵੱਡਾ ਸਵਾਲ ਡਾਕਟਰਸ ਜਿਹੜੇ ਹੈਗੇ ਨੇ ਉਹਨਾਂ ਦੇ ਸਾਹਮਣੇ ਵੀ ਉੱਠ ਰਿਹਾ ਕਿ ਸਰਕਾਰ ਲਿਖਤ ਦੇ ਵਿੱਚ ਕਿਉਂ ਨਹੀਂ ਦੇ ਰਹੀ। ਇਸੇ ਕਰਕੇ ਕਿਉਂਕਿ ਸਰਕਾਰ ਨੇ ਪਹਿਲਾਂ ਵੀ ਬਹੁਤ ਵਾਰ ਭਰੋਸਾ ਦਿੱਤਾ, ਲੇਕਿਨ ਸਰਕਾਰ ਨੇ ਜੋ ਮੰਗਾਂ ਮੰਨੀਆਂ ਉਹ ਪੂਰੀਆਂ ਨਹੀਂ ਕੀਤੀਆਂ, ਜਿਹਦੇ ਕਰਕੇ ਬੇਭਰੋਸਗੀ ਦਾ ਜਿਹੜਾ ਆਲਮ ਹੈਗਾ ਡਾਕਟਰਸ ਦੇ ਵਿੱਚ ਛਾਇਆ ਹੋਇਆ।
ਜੀ
ਕਿਉਂਕਿ ਪਿਛਲੇ ਦਿਨਾਂ ਵਿੱਚ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਕੋਲਕਾਤਾ ਦੇ ਵਿੱਚ ਜਿਸ ਤਰੀਕੇ ਨਾਲ ਡਾਕਟਰ ਨਾਲ ਬਦਤਮੀਜ਼ੀ ਹੋਈ, ਰੇਪ ਹੋਇਆ, ਉਸ ਤੋਂ ਬਾਅਦ ਉਹਦਾ ਕਤਲ ਹੋਇਆ, ਜਿਹਦੇ ਕਰਕੇ ਰੋਸ ਡਾਕਟਰਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਪਾਇਆ ਗਿਆ। ਤੁਸੀਂ ਤਸਵੀਰਾਂ ਦਿਖਾ ਦਿਓ ਇੱਕ ਵਾਰੀ ਨਾਲ ਨਾਲ, ਕਿਉਂਕਿ ਲੋਕ ਇੱਥੇ ਪਹੁੰਚ ਵੀ ਰਹੇ ਨੇ, ਆ ਰਹੇ ਨੇ, ਲੇਕਿਨ ਇਹ ਖੱਜਲ ਖੁਆਰ ਜ਼ਰੂਰ ਹੋ ਰਹੇ ਨੇ।
ਜੀ।
ਗੱਲਬਾਤ ਕਰ ਲੈਂਦੇ। ਕੀ ਨਾਮ ਹੈ ਜੀ, ਕਹਾਂ ਸੇ ਆਏ?
मेरा विकास नाम है जी।
अच्छा, कहाँ से आए हो?
मैं 3 है सेक्टर मोहाली।
अच्छा, पता नहीं था कि आज बंद है हॉस्पिटल, OPD?
नहीं सर, पता नहीं, पता नहीं सर।
हाँ, आप कहाँ से आए हो?
सिसवा रोड से आए हैं जी।
अच्छा, पता नहीं था आपको कि बंद है?
जी, पता नहीं था हम लोगों को, आज यहाँ आके पता चला कि हड़ताल के चलते बंद है।
तो परेशानी तो जाहिर तौर पे हो रही।
जी, परेशानी बहुत हो रही है, पेशेंट लेकर परेशान है हम लोग।
ਤੁਸੀਂ ਕਿੱਥੋਂ ਆਏ ਹੋ ਜੀ?
ਮੈਂ ਖਰੜ ਤੋਂ ਆਇਆ ਜੀ।
ਅੱਛਾ, ਤੁਹਾਨੂੰ ਵੀ ਨਹੀਂ ਪਤਾ ਸੀਗਾ ਕਿ?
ਪਤਾ ਨਹੀਂ ਸੀ ਸਾਨੂੰ ਤਾਂ, ਹੁਣ ਉਰੇ ਆਣ ਕੇ ਪਤਾ ਲੱਗਿਆ।
ਅੱਛਾ, ਪਰੇਸ਼ਾਨੀ ਹੋ ਰਹੀ ਹੈ?
ਹਾਂ, ਪਰੇਸ਼ਾਨੀ ਤਾਂ ਹੋਈ, ਆਉਣਾ ਜਾਣਾ ਜੀ, ਤੁਹਾਨੂੰ ਪਤਾ ਹੀ ਹੈ, ਦਿਹਾੜੀ ਟੁੱਟ ਜਾਂਦੀ ਹੈ।
ਕੀ ਪ੍ਰੋਬਲਮ ਹੋ ਗਈ ਸੀਗੀ?
ਸਰਵਾਈਕਲ ਜਿਹਾ, ਮਤਲਬ ਐਕਸਰੇ ਉਕਸਰੇ ਕਰਾਇਆ ਤਾਂ ਦਿਖਾਉਣਾ ਤਾਂ ਹੱਡੀਆਂ ਦੇ ਡਾਕਟਰ ਨੂੰ।
ਅੱਛਾ, ਤਾਂ ਲੋਕ ਤਾਂ ਜ਼ਾਹਿਰ ਤੌਰ ਤੇ ਰਾਧਾ ਜਿਵੇਂ ਦੇਖ ਹੀ ਰਹੇ ਕਿ ਪਰੇਸ਼ਾਨ ਵੀ ਹੈਗੇ ਨੇ, ਲੇਕਿਨ ਸਵਾਲ ਸਰਕਾਰ ਦੀ ਇੱਛਾ ਸ਼ਕਤੀ ਦਾ ਵੀ ਹੈਗਾ, ਕਿਉਂਕਿ ਜਦੋਂ 2800 ਡਾਕਟਰ ਪੰਜਾਬ ਦੇ ਵਿੱਚ ਭਰਤੀ ਕਰਨੇ ਆ ਤਾਂ ਜ਼ਾਹਿਰ ਤੌਰ ਤੇ ਉਹਦੇ ਲਈ ਫੰਡ ਇੱਕ ਮੋਟਾ ਚਾਹੀਦਾ ਫੰਡ, ਤਾਂ ਉਹ ਫੰਡ ਸਰਕਾਰ ਕੋਲੇ ਕੀ ਨਹੀਂ ਹੈਗਾ।
ਜੀ
ਜਾਂ ਇਸ ਤੋਂ ਇਲਾਵਾ ਜਿਹੜੀਆਂ ਬਾਕੀ ਪ੍ਰਮੋਸ਼ਨਸ ਦੀਆਂ ਮੰਗਾਂ ਨੇ, ਕਿਉਂਕਿ ਪ੍ਰਮੋਸ਼ਨ ਹੋਏਗੀ ਤਾਂ ਜ਼ਾਹਿਰ ਤੌਰ ਤੇ ਡਾਕਟਰਸ ਦੀ ਜਿਹੜੀ ਸੈਲਰੀ ਆ ਉਹ ਵੀ ਇਨਕਰੀਜ਼ ਹੋਏਗੀ, ਉਹਦੇ ਲਈ ਵੀ ਇੱਕ ਫੰਡ ਚਾਹੀਦਾ।
ਜੀ
ਸਰਕਾਰ ਦੀ ਫਾਈਨੈਂਸ਼ੀਅਲ ਸਥਿਤੀ ਕੋਈ ਇੰਨੀ ਵਧੀਆ ਨਹੀਂ ਹੈਗੀ ਜਿਹਦੇ ਲਈ ਸਰਕਾਰ ਇਹ ਜਿਹੜੀਆਂ ਮੰਗਾਂ ਹੈਗੀਆਂ ਤੁਰੰਤ ਪ੍ਰਭਾਵ ਦੇ ਨਾਲ ਮੰਗ ਲੈਣ ਤੇ ਨਾਲ ਨਾਲ ਭਰਤੀਆਂ ਜਿਹੜੀਆਂ ਖੋਲ੍ਹ ਦੇਣ। ਹਾਲਾਂਕਿ 400 ਮੈਡੀਕਲ ਅਫਸਰਾਂ ਦੀਆਂ ਭਰਤੀਆਂ ਖੋਲ੍ਹੀਆਂ ਜ਼ਰੂਰ ਗਈਆਂ ਸਰਕਾਰ ਵੱਲੋਂ, ਲੇਕਿਨ ਪੰਜਾਬ ਦੇ ਵਿੱਚ ਲਗਭਗ 55% ਅਸਾਮੀਆਂ ਖਾਲੀ ਪਈਆਂ ਨੇ ਹਸਪਤਾਲਾਂ ਦੇ ਵਿੱਚ। ਤਾਂ ਇਹਦੇ ਕਰਕੇ ਹਸਪਤਾਲਾਂ ਦੇ ਵਿੱਚ ਜਿਹੜੀ OPD ਸੇਵਾਵਾਂ ਹੈਗੀਆਂ ਨੇ ਉਹ ਬੜੀਆਂ ਪ੍ਰਭਾਵਿਤ ਹੁੰਦੀਆਂ ਨੇ। ਇੱਕ ਡਾਕਟਰ ਨੂੰ ਕਰੀਬ ਕਰੀਬ 300 400 OPD ਦਿਨ ਦੇ ਵਿੱਚ।
ਜੀ। ਔਰ ਜਿਸ ਤਰ੍ਹਾਂ ਦੇ ਨਾਲ ਰਵਿੰਦਰ, ਤੁਸੀਂ ਆਪਣਾ ਸਮਾਂ ਲੈ ਲਓ, ਬਿਲਕੁਲ ਇੱਥੇ ਤਸਵੀਰਾਂ ਜ਼ਰੂਰ ਦਿਖਾਉਂਦੇ ਰਹੋ ਜਿਸ ਤਰ੍ਹਾਂ ਦੇ ਨਾਲ ਇੱਥੇ ਹਾਲਾਤ ਬਣੇ ਨੇ। ਡਾਕਟਰਾਂ ਤੇ ਹੈਲਥ ਵਰਕਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਏ, ਇਹ ਮੁੱਖ ਮੰਗਾਂ ਨੇ। ਮੈਡੀਕਲ ਅਫਸਰਾਂ ਦੀ ਇੱਥੇ ਸਮਾਂਬੱਧ ਭਰਤੀ ਹੋਵੇ, ਸੋ ਕੇਂਦਰੀ ਤਨਖਾਹ ਕਮਿਸ਼ਨ ਦਾ ਬਕਾਇਆ ਜਿਹੜਾ ਹੈ ਉਹ ਜਾਰੀ ਹੋਵੇ, ਇਹ ਲਗਾਤਾਰ ਜੋ ਮੰਗਾਂ ਉਹਨਾਂ ਵੱਲੋਂ ਰੱਖੀਆਂ ਗਈਆਂ ਨੇ। ਸੋ ਅਸ਼ੋਰਡ ਕਰੀਅਰ ਪ੍ਰੋਗਰੈਸ਼ਨ ਯੋਜਨਾ ਦੀ ਬਹਾਲੀ ਹੋਵੇ, ACP ਦੀ ਬਹਾਲੀ ਹੋਵੇ, ਡਾਕਟਰਾਂ ਤੇ ਹੈਲਥ ਵਰਕਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਏ, ਇਹ ਜੋ ਕੁਝ ਮੁੱਖ ਮੰਗਾਂ ਨੇ ਜਿਸ ਨੂੰ ਲੈ ਕੇ ਹੀ ਬੀਤੇ ਦਿਨ ਮੀਟਿੰਗ ਵੀ ਹੋਈ, ਜੋ ਸਬ ਕਮੇਟੀ ਸਰਕਾਰ ਵੱਲੋਂ ਬਣਾਈ ਗਈ ਹੈ, ਹਰਪਾਲ ਚੀਮਾ ਮੌਜੂਦ ਸਨ, ਲੇਕਿਨ ਇੱਥੇ ਲਿਖਤੀ ਜਿਹੜਾ ਹੈ ਭਰੋਸਾ ਨਹੀਂ ਮਿਲਿਆ ਔਰ ਇਸੇ ਦੇ ਚਲਦਿਆਂ ਰੇੜਕਾ ਬਣਿਆ ਰਿਹਾ ਔਰ ਇਹ ਮਸਲਾ ਹੱਲ ਨਹੀਂ ਹੋਇਆ ਤੇ ਹੁਣ ਪੂਰਾ ਦਿਨ ਹੀ OPD ਸੇਵਾ ਬੰਦ ਰਹੇਗੀ। ਬਹੁਤ ਬਹੁਤ ਸ਼ੁਕਰੀਆ ਰਵਿੰਦਰ ਫਿਲਹਾਲ ਦੀ ਜਾਣਕਾਰੀ ਔਰ ਤਸਵੀਰਾਂ ਲਈ। ਸੋ ਫਿਲਹਾਲ ਮਰੀਜ਼ਾਂ ਦੀ ਮੁਸ਼ਕਿਲਾਂ ਹੋਰ ਵੀ ਵਧੀਆਂ ਹੋਈਆਂ ਨਜ਼ਰ ਆ ਰਹੀਆਂ ਨੇ।